सजण नखे मिठियां गला पिछोल साडे सीने लॻिय सटां ते रूडीअ डुगी अॼु नी त थोरे दादगियूं न আজ নে চলে যা মশ চলে যে ওকে শহরু মশ চলে नारे जी जद मर जापे उजड़ी उजड़ी जड़े पेर तरा कमली जीरे पिंड गई स ਸੰਗੀਤ ਦੇ ਨਾਲ ਮਿਲੌਣੇ ਆ ਜਿਹਨੇ ਦੇਸ਼ਾਂ ਚ ਕਿ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਬਟਾਲੇ ਦਾ ਨਾਮ ਰੋਸ਼ਨ ਕੀਤਾ ਬਟਾਲੇ ਦਾ ਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਔਰ ਪੰਜਾਬੀ ਫਿਲਮਾਂ ਚ ਵੀ ਉਹਨਾਂ ਨੇ ਗੀਤ ਗਾਏ ਔਰ ਉਹਨਾਂ ਦੇ ਗੀਤ ਜਿਹੜੇ ਬਹੁਤ ਫੇਮਸ ਵੀ ਹੋਏ ਆਪਾਂ ਗੱਲ ਵੀ ਕਰਦੇ ਆ ਪਰ ਉਹ ਸੰਗੀਤਕਾਰ ਦਾ ਨਾਮ ਹੈ ਜਿੰਦਕਾਲੋ ਪਾਜੀ ਗਾਣੇ ਤੁਹਾਡੇ ਬਹੁਤ ਫੇਮਸ ਹੋਏ ਸასი ਕਾਲ ਜੀ ਸასი ਕਾਲ ਜੀ ਸਾਰਿਆਂ ਨੂੰ ਸ਼ੁਰੂਆਤ ਕਿੱਥੋਂ ਬਸ ਜੀ ਗਾਣੇ ਫੇਮਸ ਨੇ ਕਹਿ ਸਕਦੇ ਆ ਦਰਸ਼ਕਾਂ ਦਾ ਪਿਆਰ ਆ ਸੁਣਨ ਵਾਲਿਆਂ ਦਾ ਪਿਆਰ ਆ ਸ਼ੁਰੂਆਤ ਤੇ ਅੱਜ ਤੋਂ ਬਹੁਤ ਕਹਿ ਸਕਦੇ ਆ ਕਾਫੀ ਸਮਾਂ ਪਹਿਲਾਂ ਜਿਹੜੀ ਇਸ ਚੀਜ਼ ਦੀ ਹੋ ਗਈ ਸੀ ਅ 2000 ਦੇ ਵਿੱਚ ਪਹਿਲਾ ਮੇਰਾ ਜਿਹੜਾ ਗਾਣਾ ਆਇਆ ਸੀ ਉਹ ਉਸ ਤੋਂ ਬਾਅਦ ਤੁਰਦਾ ਗਿਆ ਕੰਮ ਨੇ ਕੋਈ ਗਾਣਾ ਸੁਣਾਉਂਗਾ ਜਿਹੜਾ ਬਹੁਤ ਚੱਲਿਆ ਹੈ ਸਮੇਂ ਦੇ ਵਿੱਚ ਗਾਣੇ ਤੇ ਬਹੁਤ ਸਾਰੇ ਨੇ ਜੀ ਅ ਕਈ ਗਾਣੇ ਤੇ ਐਸੇ ਨੇ ਜਿਹੜੇ ਵਿਦੇਸ਼ਾਂ-ਵਿਦੇਸ਼ਾਂ ਦੀ ਵਿੱਚ ਦੂਜੇ ਸਿੰਗਰਾਂ ਨੇ ਵੀ ਬੋਲ ਦਿੱਤੇ ਆ ਪੰਜਾਬੀ ਵਿੱਚ ਵੀ ਬੋਲ ਦਿੱਤੇ ਬਹੁਤ ਸਾਰੇ ਗਾਣੇ ਦਰਸ਼ਕ ਜਦੋਂ ਸਰਚ ਕਰਨਗੇ ਸਾਰਾ ਪਤਾ ਲੱਗ ਜਾਏਗਾ ਇੱਕ ਮੇਰੇ ਗਾਣਾ ਸੀ ਸੁਦੇਸ਼ ਕੁਮਾਰੀ ਜੀ ਦੇ ਨਾਲ ਕਦੇ ਨਾ ਕਦੇ ਤੇ ਸਾਡੀ ਯਾਦ ਆਊਗੀ ਅੱਜ ਨਹੀਂ ਤੇ ਥੋੜੇ ਦਿਨ ਬਾਅਦ ਆਊਗੀ ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਥੋੜਾ ਜਿਹਾ ਸੁਣਾਉਣ ਦੀ ਉਹ ਕਦੇ ਨਾ ਕਦੇ ਤਾਂ ਸਾਡੀਆਂ ਦਾਊਗੀ ਅੱਜ ਨਹੀਂ ਤਾਂ ਥੋੜੇ ਚਿਰਾਂ ਬਾਅਦ ਆਊਗੀ ਫਿਰ ਗਾਣੇ ਆਉਂਦੇ ਗਏ ਤੁਰੇ ਗਏ ਆਪਾਂ ਮਿਹਨਤ ਕਰਦੇ ਗਏ ਗਾਣੇ गाने ਤੋਂ ਬਾਅਦ ਗਾਣੇ ਗਾਣੇ ਤੋਂ ਬਾਅਦ ਗਾਣੇ ਬਹੁਤ ਸਾਰੇ ਗਾਣੇ ਇਦਾਂ ਦੇ ਹੋਏ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੇ ਪਾਪੂਲਰ ਹੋਏ ਪਰ ਲੋਕਾਂ ਨੂੰ ਜਿਆਦਾ ਪਤਾ ਨਹੀਂ ਵੀ ਇਹ ਗਾਣੇ ਮੈਂ ਬੋਲੇ ਆ ਸਭ ਤੋਂ ਵੱਡੀ ਗੱਲ ਜਿਹੜੀ ਆ ਮੈਂ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ ਸੁਣੋਗੇ ਤੇ ਤੁਹਾਨੂੰ ਪਤਾ ਲੱਗੇਗਾ ਵੀ ਉਹ ਮੈਂ ਗਾਣੇ ਬੋਲੇ ਨੇ ਇੱਕ ਗਾਣਾ ਸੀ ਮੇਰਾ ਕਦੇ ਨਾ ਕਦੇ ਸਾਡੀ ਯਾਦ ਆਊਗੀ ਅੱਜ ਨਹੀਂ ਤੇ ਥੋੜੇ ਦਿਨਾਂ ਬਾਅਦ ਆਊਗੀ ਸੁਦੇਸ਼ ਕੁਮਾਰੀ ਦੇ ਨਾਲ ਮੇਰਾ ਗਾਣਾ ਤੁਸੀਂ YouTube ਤੇ ਦੇਖਿਓ ਤੇ ਆਡੀਓ ਦੇ ਉੱਪਰ 5 ਮਿਲੀਅਨ ਵੀਊ ਨੇ ਜੀ ਉਹਦੇ ਉੱਪਰ ਤੇ ਇਸ ਤਰ੍ਹਾਂ ਬਹੁਤ ਸਾਰੇ ਗਾਣੇ ਆ ਮੈਂ ਕੁੜੀਆਂ ਨਾਲ ਤਾਂ ਕਰਕੇ ਇਸ ਤਰ੍ਹਾਂ ਬਹੁਤ ਸਾਰੇ ਗਾਣੇ ਜਿਹੜੇ ਮੇਰੇ ਪੰਜਾਬੀ ਫਿਲਮਾਂ ਚ ਹੀ ਕਰਦੇ ਸਾਂ ਪਾ ਪੰਜਾਬੀ ਚ ਵੀ ਆਏ ਜੀ ਗਾਣੇ ਤੇ ਇੱਕ ਹਿੰਦੀ ਫਿਲਮ ਵਾਸਤੇ ਵੀ ਬੋਲ ਕੇ ਆਇਆ ਮੈਂ ਗਾਣਾ ਜੈਸਾ ਆਮ ਸਟੂਡੈਂਟ ਸਿੱਧੂ ਮੂਸੇਵਾਲੇ ਦੀ ਫਿਲਮ ਵਿੱਚ ਉਹਦੇ ਚ ਮੈਂ ਕੰਮ ਕੀਤਾ ਕੰਮ ਮੈਂ ਕਰਦੇ ਗਿਆ ਜੀ ਜਿੰਨੇ ਜੋਗਾ ਹੈ ਤੇ ਤੁਹਾਨੂੰ ਇੱਕ ਫਨੀ ਚੀਜ਼ ਸੁਣਾਉਣਾ ਕਿ ਮੈਂ ਪਹਿਲੀ ਵਾਰੀ ਕੈਨੇਡਾ ਗਿਆ ਤੇ ਮੇਰੀ ਇੱਕ ਐਲਬਮ ਆਈ ਸੀ ਸੁਰਮਾ ਉਹਦੇ ਵਿੱਚ ਮੇਰਾ ਇੱਕ ਗਾਣਾ ਸੀ ਉਹ ਦੋ ਬੇਸਿਕਲੀ ਅਮਲੀਆਂ ਦਾ ਗਾਣਾ ਸੀ ਵਾਪਸ ਦੇ ਵਿੱਚ ਲੜ ਪੈਂਦੇ ਆ ਉੱਥੇ ਜਾ ਕੇ ਮੈਨੂੰ ਪਤਾ ਲੱਗਾ ਕਿ ਉਹ 2 ਸਾਲ ਤੋਂ ਟੌਪ 10 ਦੇ ਵਿੱਚ ਆ ਮੇਰਾ ਗਾਣਾ ਤੇ ਪਤਾ ਕਿਸੇ ਨੂੰ ਵੀ ਨਹੀਂ ਪਿਓ ਗਾਣਾ ਮੈਂ ਬੋਲਿਆ ਹਰਾਨਗੀ ਦੀ ਗਲਤੀ ਸੀ ਜਦੋਂ ਮੈਨੂੰ ਇੰਟਰੋਡਿਊਸ ਕੀਤਾ ਗਿਆ ਉੱਥੇ ਉਹ ਕਹਿੰਦੇ ਜੀ ਉਸ ਸਿੰਗਰ ਨੂੰ ਲੱਗੇ ਆ ਬਲਾਉਣ ਜਿਹਦਾ ਗਾਣਾ ਤੁਸੀਂ ਫਰਮਾਇਸ਼ ਕਰ ਕਰਕੇ ਜਦੋਂ ਤੁਸੀਂ ਡਰਾਈਵਿੰਗ ਕਰਦੇ ਹੋ ਜਾਂ ਟਰੱਕ ਚਲਾਉਂਦੇ ਹੋ ਤੇ ਇਹ ਗਾਣਾ ਲਵਾਉਂਦੇ ਹੋ ਬਾਜੀ ਮਲਕੀਤ 골ਡਨ ਸਟਾਰ ਜਿਹੜੇ ਉਹ ਵੀ ਨਾਲ ਸਨ ਤੁਸੀਂ ਬਿਲੀਵ ਕਰਿਓ ਮੇਰੇ ਤੋਂ ਪਹਿਲਾਂ ਦੋ ਸਿੰਗਰ ਗਾਏ ਸੀ ਲੋਕ ਨਹੀਂ ਉੱਠੇ ਤੇ ਮੇਰੀਆਂ ਵੀ ਲੱਤਾਂ ਕੰਬਦੀਆਂ ਸੀ ਵੀ ਲੋਕ ਉੱਠੇ ਨਹੀਂ ਤੇ ਮੈਂ ਤੇ ਨਵਾਂ ਬੰਦਾ ਮੈਂ ਕੀ ਕਰ ਲੈਣਾ ਤੇ ਆ ਕੇ ਅੱਛਾ ਜੀ ਉਹ ਉਸ ਅਨਾਉਂਸਮੈਂਟ ਨੇ ਲੋਕਾਂ ਦਾ ਮੇਰੇ ਵੱਲ ਧਿਆਨ ਕੀਤਾ ਤੇ ਮੈਂ ਗਾਣਾ ਸ਼ੁਰੂ ਕੀਤਾ ਉਹ ਗਾਣੇ ਤੇ ਤੁਹਾਨੂੰ ਬੋਲ ਸੁਣਾਉਣਾ ਜੀ ਉਹ ਗਾਣਾ ਸੀ ਫੰਨੀ ਜਿਆ ਮੈਂ ਬਿਲਕੁਲ ਸਿੱਧਾ ਪੱਧਰਾ ਜਿਹਾ ਗਾਣਾ ਸੀ ਵੀ ਅਮਲੀ ਲੜ ਪੈਂਦੇ ਇੱਕ ਦੂਜੇ ਨੂੰ ਕਹਿੰਦੇ ਆਂਦਾ ਉਹ ਉਦਾਂ ਅਸੀਂ ਪਿੰਡ ਵਿੱਚ ਮਾੜੇ ਮੋਟੇ ਬੰਦੇ ਆਂ ਪਰ ਇਤਰਾ ਵੀ ਚੰਗੇ ਆ ਤੇ ਉਤਰਾ ਵੀ ਚੰਗੇ ਆ ਕਦੇ ਕਦੇ ਗਾਵੀ ਲਈਦਾ ਉਹ ਮੂੜ ਸਾਡਾ ਬਣੇ ਜਦੋਂ ਦੂਦ ਅਸੀਂ ਨਾ ਵੀ ਲਈਦਾ ਹੋ ਰੋਜ਼ ਰੋਜ਼ ਨਹਾਉਂਦੇ ਰਹੀਏ ਅਸੀਂ ਕਿਹੜਾ ਗੰਦੇ ਆ ਇਤਰਾ ਵੀ ਚੰਗੇ ਆ ਤੇ ਉਤਰਾ ਵੀ ਚੰਗੇ ਆ ਕਿਸੇ ਵੀ ਵਿਚੋਲੇ ਕੋਲ ਸਾਥ ਅਜੇ ਜਾਣੀ ਹੋਇਆ ਇਹ ਸੇ ਗੱਲਾਂ ਯਾਰੋ ਸਾਡਾ ਅਜੇ ਤੱਕ ਵਿਆਹ ਨਹੀਂ ਹੋਇਆ ਹੋਏ ਅਸੀਂ ਆਕਵਾਰੇ ਸਾਨੂੰ ਲੋਕੀ ਕਹਿੰਦੇ ਰੰਡੇ ਆ ਇਤਰਾ ਵੀ ਚੰਗੇ ਆ ਤੇ ਉਤਨਾ ਵੀ ਚੰਗੇ ਆ ਜਿੰਦ ਕਾ ਲੋਨ ਦੇ ਮਤਲਬ ਹਰ ਤਰ੍ਹਾਂ ਦੇ ਗਾਣੇ ਗਾਏ ਸਾਈਡ ਸੰਗ ਲੈ ਕੇ ਰੋਮਾਂਟਿਕ ਤੋਂ ਲੈ ਕੇ ਤੇ ਇੱਕ ਫਨੀ ਤੱਕ ਜੀ ਬਿਲਕੁਲ ਮੈਂ ਕੋਸ਼ਿਸ਼ ਚੱਲੋ ਇਹ ਵਿੱਚ ਕਦੀ ਕਦੀ ਲਾਈਟ ਗਾਣੇ ਬੋਲਦੇ ਤੇ ਜ਼ਿਆਦਾ ਮੇਰਾ ਜਿਹੜਾ ਰੁਝਾਨ ਉਹ ਸੂਫੀ ਗਾਣਿਆਂ ਵੱਲ ਰਿਹਾ ਰੋਮਾਂਟਿਕ ਗਾਣਿਆਂ ਵੱਲ ਰਿਹਾ ਤੇ ਕੁਝ ਸਾਈਡ ਗਾਣਿਆਂ ਦੇ ਵੱਲ ਰਿਹਾ ਸੁਫੀ ਤਾਂ ਬਹੁਤ ਸਾਰੇ ਨੇ ਅ ਮੈਂ ਤੁਹਾਨੂੰ ਇੱਕ ਸਿਰਫ ਸ਼ੇਅਰ ਸੁਣਾਉਣਾ ਜੀ ਇਹਨੂੰ

ਸਾਡੇ ਸੀਨੇ ਲੱਗੀਆਂ ਸਟਾਂ ਦੇ ਰੱਬ ਆਪੇ ਹੀ ਕਰੂ ਨਬੜੇ ਹੋ ਸੁਣ ਹੁਸਨ ਉਹਨਾਂ ਨਾਲ ਗੱਲ ਵੀ ਕਰਦੇ ਉਹਨਾਂ ਦੇ ਪਰਿਵਾਰ ਦਾ ਗਾਇਕ ਦੇ ਵਿੱਚ ਕਿਦਾਂ ਦਾ ਸਹਯੋਗ ਸੀ ਔਰ ਇਹਨਾਂ ਦੇ ਜਿਹੜੇ ਪਰਿਵਾਰ ਦਾ ਕਿਦਾਂ ਸੀ ਪਰਿਵਾਰ ਦਾ ਬਹੁਤ ਸਹਯੋਗ ਹੈ ਜੀ ਪਰਿਵਾਰ ਨੇ ਮੇਰਾ ਬਹੁਤ ਸਾਰਾ ਦਿੱਤਾ ਮੇਰੇ ਫਾਦਰ ਸਾਹਿਬ ਨੇ ਮਦਰ ਮੇਰੇ ਐਕਸਪਾਇਰ ਹੋ ਗਏ ਨੇ ਮੇਰੇ ਬ੍ਰਦਰ ਨੇ ਦੋ ਯੂ ਐਸਏ ਮੇਰੇ ਸਿਸਟਰ ਨੇ ਤੇ ਸਭ ਤੋਂ ਵੱਧ ਮੇਰੀ ਵਾਈਫ ਮੇਰੀ ਬੈਟਰ ਹਾਫ ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰੇ ਤੇ ਮੇਰੀ ਬੇਟੀ ਵੀ ਇਹ ਸੁਣਿਆ ਜਿੰਦ ਕੱਲ ਉਹਨਾਂ ਨੇ ਕਿਹਾ ਵੀ ਜਿਹੜਾ ਪਰਿਵਾਰ ਦਾ ਸਾਥ ਹੋਵੇ ਤੇ ਬੰਦਾ ਕਿਤੇ ਵੀ ਨਾ ਕਿਤੇ ਪਹੁੰਚ ਹੀ ਜਾਂਦਾ ਜਿਸ ਤਰ੍ਹਾਂ ਇਹ ਆਪਣੇ ਬਟਾਲੇ ਦਾ ਨਾਮ ਔਰ ਪੂਰੇ ਪੰਜਾਬ ਦਾ ਨਾਮ ਜਿਹੜਾ ਵਿਦੇਸ਼ਾਂ 'ਚ ਨਾਮ ਰੋਸ਼ਨ ਕੀਤਾ ਇਹਨਾਂ ਨੇ ਮੈਂ ਬਟਾਲਾ ਤੋਂ ਵਿਕੀ ਮਲਿਕ